ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਪਾਤਸ਼ਾਹ ਜੀ ਦੇ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ 22 ਸ਼ਲੋਕ ਸੰਪੂਰਨ ਹੋਏ ਸੀ। 23ਵਾਂ ਸ਼ਲੋਕ ਜੋ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ, 313 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਆਓ ਸਤਿਗੁਰੂ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਮਨਮੁਖ ਪ੍ਰਾਨੀ ਅਮੁਗਧ ਹੈ, ਨਾਮਹੀਨ ਭਰਮਾਏ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸੋਢੀ ਸੁਲਤਾਨ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਬਚਨ ਕਰਦੇ ਹਨ। ਮਨਮੁਖ ਪ੍ਰਾਨੀ ਮੁਗਧ ਹੈ, ਨਾਮਹੀਨ ਭਰਮਾਏ। ਮਹਾਰਾਜ ਜੀ ਕਹਿੰਦੇ ਮਨਮੁਖ ਆਦਮੀ ਜਿਹੜਾ ਮਨ ਦੀ ਮਰਜ਼ੀ ਵਾਲਾ ਪ੍ਰਾਨੀ, ਮਹਾਰਾਜ ਜੀ ਕਹਿੰਦੇ ਨਾਮ ਨੂੰ ਵਿਸਾਰ ਕੇ ਮੁਗਧ ਬਾਦ ਮੂਰਖ ਪ੍ਰਾਨੀ ਹੈ, ਸੱਚੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਭੁੱਲ ਕੇ ਮਹਾਰਾਜ ਜੀ ਕਹਿੰਦੇ ਉਹ ਜੂਨਾਂ ਵਿੱਚ ਜਾਣਾ ਪੈਂਦਾ ਹੈ।
ਕਹਿੰਦੇ ਮੁਗਧ, ਇਹ ਮੂਰਖ ਪ੍ਰਾਨੀ, ਇਹ ਮਨ ਦੀ ਮਰਜ਼ੀ ਵਾਲੇ ਪ੍ਰਾਨੀ ਜੀਵ, ਕਹਿੰਦੇ ਨਾਮਹੀਨ, ਨਾਮ ਤੋਂ ਹੀਨੇ ਮਨੁੱਖ, ਕਹਿੰਦੇ ਤੂੰ ਭਰਮ ਵਿੱਚ ਫਸਿਆ ਹੋਇਆ ਹੈ। ਬਿਨ ਗੁਰ ਮਨਵਾ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਮਹਾਰਾਜ ਜੀ ਕਹਿੰਦੇ ਭਾਈ ਬਿਨਾਂ ਸੱਚੇ ਗੁਰੂ ਤੋਂ ਇਹ ਮਨਵਾ ਮਨ ਜਿਹੜਾ ਟਿਕ ਨਹੀਂ ਸਕਦਾ। ਕਹਿੰਦੇ ਸੱਚੇ ਗੁਰੂ ਦੀ ਸਿੱਖਿਆ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਚਰਨਾਂ ਦੇ ਵਿੱਚ ਆਉਣ ਤੋਂ ਬਿਨਾਂ ਮਨ ਦੀ ਟਿਕਾਈ ਨਹੀਂ ਹੈ। ਬਿਨ ਗੁਰ ਮਨਵਾ ਨਾ ਟਿਕੈ। ਮਹਾਰਾਜ ਜੀ ਕਹਿੰਦੇ ਟਿਕਦਾ ਨਹੀਂ ਮਨ, ਇਹਦੀ ਰਫ਼ਤਾਰ ਇੰਨੀ ਹੈ, ਦੇਖੋ ਸਕਿੰਟਾਂ ਮਿੰਟਾਂ ਵਿੱਚ ਨਿਕਲ ਜਾਂਦਾ ਸਰੀਰ ਦੇ ਵਿੱਚੋਂ, ਕਿਤੇ ਦੀ ਕਿਤੇ ਪਹੁੰਚ ਜਾਂਦਾ, ਫੁਰਨਿਆਂ ਵਿੱਚ ਡੁੱਬ ਜਾਂਦਾ। ਆਪਾਂ ਬੈਠੇ ਬੈਠੇ ਇੱਕ ਜਗ੍ਹਾ ਤੇ ਮਿੰਟਾਂ 'ਚ ਕਿੰਨੇ ਫੁਰਨੇ ਪੈਦਾ ਕਰਦਾ ਮਨ। ਸਾਡਾ ਖਿਆਲ ਜਿਹੜਾ ਹੁੰਦਾ ਦੇਖੋ ਕਿੰਨੇ ਮਨ ਦੇ ਵਿੱਚ ਫੁਰਨੇ ਪੈਦਾ ਕਰ ਦਿੰਦਾ, ਮਨ ਨੂੰ ਕਹਿੰਦੇ ਆ। ਇੱਕ ਮਿੰਟ ਵਿੱਚ ਆਪਾਂ ਕਈ ਸਾਲਾਂ ਦੇ ਫੁਰਨੇ ਇਕੱਠੇ ਕਰ ਲੈਂਦੇ ਹਾਂ ਕਈ ਵਾਰੀ ਕਿ ਆਹ ਕੁਝ ਕਰਾਂਗੇ, ਉਹ ਮਨ ਹੀ ਬੋਲਦਾ ਹੁੰਦਾ ਅੰਦਰ, ਤੇ ਕਈ ਵਾਰੀ ਸਰੀਰ ਚੋਂ ਬਾਹਰ ਚਲਾ ਜਾਂਦਾ ਹੈ। ਸਰੀਰ ਇੱਥੇ ਪਿਆ ਹੁੰਦਾ ਤੇ ਮਨ ਕਿਤੇ ਹੋਰ ਪਿਆ ਹੁੰਦਾ। ਇਹ ਰਫ਼ਤਾਰ ਹੀ ਹੈ ਮਨ ਦੀ, ਜਿਹੜਾ ਸਕਿੰਟਾਂ 'ਚ ਸਰੀਰ ਚੋਂ ਉਹ ਢਲ ਜਾਂਦਾ, ਬਾਹਰ ਨਿਕਲ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਬਿਨਾਂ ਗੁਰੂ ਤੋਂ, ਉਹਦੀ ਮਿਹਰ ਤੋਂ, ਉਹਦੀ ਕਿਰਪਾ ਤੋਂ ਟਿਕ ਨਹੀਂ ਸਕਦਾ। ਫਿਰ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਜੂਨਾਂ ਵਿੱਚ ਪੈਣਾ ਪੈਂਦਾ, ਫਿਰ ਫਿਰ ਜੂਨੀ ਪਾਏ। ਹਰ ਪ੍ਰਭ ਆਪ ਦਿਆਲ ਹੋਇ, ਆ ਸਤਿਗੁਰ ਮਿਲਿਆ ਆਏ। ਪਰ ਜਦੋਂ ਹਰੀ ਮਹਾਰਾਜ ਜੀ ਕਹਿੰਦੇ ਪ੍ਰਭੂ ਆਪ ਦਿਆਲੂ ਹਨ, ਉਹ ਦਿਆਲਤਾ ਤੇ ਪੁੰਜਨ ਦਿਆਲ ਹੋ ਜਾਣ ਤਾਂ ਗੁਰ ਮਿਲਿਆ ਆਏ। ਮਹਾਰਾਜ ਜੀ ਕਹਿੰਦੇ ਫਿਰ ਸੱਚੇ ਗੁਰੂ ਨਾਲ ਜਗਿਆਸੂ ਦਾ ਪ੍ਰਾਨੀ ਦਾ ਮੇਲ ਹੋ ਜਾਂਦਾ ਹੈ। ਕਹਿੰਦੇ ਵੱਡਾ ਭਾਗ ਜਾਗਦਾ ਜਦੋਂ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦਾ ਇਸ ਮਨੁੱਖ ਨਾਲ ਮੇਲ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਹਰ ਪ੍ਰਭ ਆਪ ਦਿਆਲ ਹੋਏ, ਉਹ ਜਦੋਂ ਦਿਆਲ ਹੋ ਜਾਣ, ਪ੍ਰਸੰਨ ਹੋ ਜਾਣ ਤਾਂ ਗੁਰੂ ਨਾਲ ਮੇਲ ਹੁੰਦਾ ਹੈ। ਜਨ ਨਾਨਕ ਨਾਮ ਸਲਾਹੇ ਤੂੰ, ਜਨਮ ਮਰਨ ਦੁਖ ਜਾਏ। ਮਹਾਰਾਜ ਜੀ ਕਹਿੰਦੇ ਫੇਰ ਜੰਮਣ ਮਰਨ ਕੱਟਿਆ ਜਾਂਦਾ ਹੈ। ਅਖੀਰਲੀ ਤੁਕ ਵਿੱਚ ਬੰਦ ਵਿੱਚ ਕਹਿ ਰਹੇ ਆ, ਜਨ ਨਾਨਕ, ਮਹਾਰਾਜ ਜੀ ਕਹਿੰਦੇ ਨਾਮ ਸਲਾਹੇ, ਜਨ ਨਾਨਕ ਤੂੰ ਸੱਚੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਸਲਾਹ, ਉਹਦੀ ਸਿਫਤ ਗਾਣਾ ਕਰ।
ਇਹ ਸਾਨੂੰ ਕਹਿ ਰਹੇ ਨੇ ਮਹਾਰਾਜ ਜੀ, ਅਖੀਰਲੀ ਤੁਕ ਵਿੱਚ ਨਾਨਕ ਨਾਮ ਦੀ ਮੋਹਰ ਲਾਉਂਦੇ ਹਨ ਸ਼ਬਦ ਤੇ ਪਾਤਸ਼ਾਹ ਜੀ। ਜਨ ਨਾਨਕ ਨਾਮ ਸਲਾਹੇ, ਹੇ ਮਾਲਕ ਜੀਓ, ਮੈਂ ਤੇਰਾ ਜਨ ਮੰਨ ਕੇ ਤੇਰੇ ਨਾਮ ਨੂੰ ਸਲਾਹਾਂ, ਤੇਰੀ ਸਿਫਤ ਗਾਵਾਂ। ਮਹਾਰਾਜ ਜੀ ਕਹਿੰਦੇ ਫਿਰ ਜਨਮ ਮਰਨ ਦੁੱਖ ਜਾਏ, ਫਿਰ ਜੰਮਣ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ। ਮਹੱਲਾ ਚੌਥਾ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਗੁਰ ਸਲਾਹੀ ਆਪਣਾ ਬਹੁ ਬਿਧ ਰੰਗ ਸੁਭਾਏ। ਮਹਾਰਾਜ ਜੀ ਕਹਿੰਦੇ ਗੁਰੂ ਦੀ ਸਲਾਹ ਕਰਨੀ, ਸਲਾਹ ਤੋਂ ਭਾਵ ਗੁਰੂ ਦੀ ਸਿਫਤ ਗਾਉਣੀ। ਗੁਰ ਸਲਾਹੀ ਆਪਣਾ, ਆਪਣੇ ਸੱਚੇ ਗੁਰੂ ਦਾ ਮਹਾਰਾਜ ਜੀ ਕਹਿੰਦੀ ਗਾ ਕੇ, ਮਹਾਰਾਜ ਜੀ ਕਹਿੰਦੇ ਉਹਦੀ ਸਿਫਤ ਗਾਣਾ ਕਰੀਏ, ਉਹਦੀ ਸਿਫਤ ਗਾਈਏ, ਉਹਦੇ ਨਾਮ ਨੂੰ ਗਾਉਣਾ ਕਰੀਏ। ਬਹੁ ਬਿਧ ਰੰਗ, ਮਹਾਰਾਜ ਜੀ ਕਹਿੰਦੇ ਰੰਗ ਚੜ੍ਹ ਜਾਵੇਗਾ ਆਤਮਾ ਨੂੰ। ਜਦੋਂ ਸੱਚੇ ਗੁਰੂ ਦੀ ਸ਼ਲਾਘਾ ਕਰਦਾ ਕੋਈ ਪ੍ਰਾਨੀ, ਕੋਈ ਜਗਿਆਸੂ, ਮਹਾਰਾਜ ਜੀ ਕਹਿੰਦੇ ਬਹੁ ਬਿਧ ਰੰਗ ਸੁਭਾਏ। ਸਹਿਜੇ ਹੀ ਮਹਾਰਾਜ ਜੀ ਕਹਿੰਦੇ ਸੁਭਾਅ ਦੇ ਮਨ ਦੇ ਉੱਤੇ ਮਹਾਰਾਜ ਦੀ ਬਾਣੀ ਦਾ, ਉਹਦੇ ਗੁਣਾਂ ਦਾ ਰੰਗ ਚੜ੍ਹਦਾ। ਸਤਿਗੁਰ ਸੇਤੀ ਮਨ ਰਤਾ, ਰਖਿਆ ਬਨਤ ਬਨਾਏ। ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਸੇਤੀ ਮਨ ਜਿਹੜਾ ਉਹ ਲੱਗ ਜਾਂਦਾ, ਭਾਵ ਰਤਿਆ ਜਾਂਦਾ, ਉਹਦੇ ਨਾਲ ਜੁੜ ਜਾਂਦਾ ਮਨ। ਰਖਿਆ ਬਣਤ ਬਣਾਏ, ਮਹਾਰਾਜ ਜੀ ਕਹਿੰਦੇ ਬਣਤ ਉਹਨੇ ਬਣਾਈ ਹੋਈ ਹੈ। ਜਿਹਵਾ ਸਲਾਹੇ ਨਾ ਰੱਜੀ, ਹਰ ਪ੍ਰੀਤਮ ਚਿਤ ਲਾਏ। ਫਿਰ ਜਿਹਵਾ ਵੀ ਉਹਨੂੰ ਸਿਫਤ ਗਾ ਗਾ ਕੇ ਰੱਜਦੀ ਨਹੀਂ। ਕਿੱਥੇ ਜਿਹਵਾ ਨੂੰ ਸੰਸਾਰੀ ਪਦਾਰਥਾਂ ਦੀ ਭੁੱਖ ਲੱਗਦੀ ਸੀ, ਜਿਹਵਾ 36 ਪ੍ਰਕਾਰ ਦੇ ਭੋਜਨ ਖਾਂਦੀ ਹੈ ਨਾ, ਜਿਹਵਾ ਰਾਹੀਂ ਅਸੀਂ ਖਾਂਦੇ ਹਾਂ, ਜਿਹਵਾ ਤੋਂ ਹੀ ਸਾਨੂੰ ਉਸ ਭੋਜਨ ਦਾ, ਉਹ ਪਦਾਰਥਾਂ ਦਾ ਸਵਾਦ ਆਉਂਦਾ। ਉਸ ਤੋਂ ਨੀਚੇ ਤਾਂ ਕੁਝ ਵੀ ਨਹੀਂ ਹੈ। ਗਲੇ ਤੋਂ ਉੱਪਰ ਉੱਪਰ ਜਿਹਵਾ ਹੀ ਸਵਾਦ ਦੱਸਦੀ ਹੈ। ਕੋਈ ਵੀ ਭੋਜਨ ਖਾਂਦੇ ਹਾਂ, ਕੋਈ ਵੀ ਪਦਾਰਥ ਖਾਂਦੇ ਹਾਂ, ਜਿਹਵਾ ਦੇ ਵਿੱਚ ਹੀ ਉਹ ਸ਼ਕਤੀ ਹੈ। ਮਹਾਰਾਜ ਨੇ ਦੇਖੋ ਰੱਖੀ ਹੋਈ ਜਿਹਵਾ ਦੇ ਜਿਹੜੇ ਕੰਨ ਨੇ ਉਹ ਸਵਾਦ ਦੱਸਦੇ ਹਨ। ਆਪਾਂ ਕਹਿ ਦਿੰਦੇ ਨੇ ਆਨੰਦ ਆਇਆ, ਤੇ ਕਈ ਵਾਰੀ ਉਹ ਅੱਗੇ ਜਾ ਕੇ ਜ਼ਹਿਰ ਬਣ ਜਾਂਦਾ ਉਹ ਸਵਾਦ। ਤੇ ਮਹਾਰਾਜ ਜੀ ਕਹਿੰਦੇ ਫਿਰ ਜਿਹਵਾ ਉਹ ਆਨੰਦ ਨਹੀਂ ਦੱਸਦੀ ਬਣਾਉਟੀ, ਫਿਰ ਨਾਮ ਰਸ ਨੂੰ ਚੱਖਦੀ ਹੈ। ਫਿਰ ਮਹਾਰਾਜ ਜੀ ਕਹਿੰਦੇ ਜਿਹਵਾ ਸਲਾਹੇ ਨਾ ਰੱਜੀ, ਮਹਾਰਾਜ ਜੀ ਕਹਿੰਦੀ ਦੀ ਸਿਫਤ ਗਾ ਕੇ ਫਿਰ ਚਾਹੁੰਦੀ ਹੈ ਕਿ ਮੈਂ ਹੋਰ ਬਾਣੀ ਪੜ੍ਹਾਂ। ਫਿਰ ਜਿਹਵਾ ਥੱਕਦੀ ਨਹੀਂ, ਭਾਵ ਸੱਚੇ ਨਾਮ ਦਾ ਭੋਜਨ ਬਾਅਦ ਨਿਤਾ ਪ੍ਰਤੀ ਛਕਦੀ ਹੈ, ਮਨ ਨੂੰ ਛਕਾਉਂਦੀ ਹੈ। ਜਿਹਵਾ ਸਲਾਹੇ, ਫਿਰ ਉਹ ਥੱਕਦੀ ਵੀ ਨਹੀਂ। ਜਿਵੇਂ ਹੁਣ ਥੱਕ ਜਾਂਦੇ ਨੇ 4 ਮਿੰਟ ਬਾਣੀ ਪੜ੍ਹ ਕੇ, ਕੁਝ ਪਲ ਕੁਝ ਘੰਟਾ ਬਹਿੰਦੀ ਤੇ ਥੱਕ ਜਾਂਦੇ ਹਾਂ, ਆਲਸ ਆਉਣ ਲੱਗ ਜਾਂਦਾ, ਨੀਂਦ ਆਉਣ ਲੱਗ ਜਾਂਦੀ ਹੈ। ਫਿਰ ਮਨ ਜਪਦਾ, ਫਿਰ ਥੱਕਦੀ ਨਹੀਂ ਜਿਹਬਾ, ਫਿਰ ਜਿਹਬਾ ਚਾਹੁੰਦੀ ਕਿ ਹੋਰ ਜਪਾਂ, ਆਨੰਦ ਬਣਦਾ, ਫਿਰ ਆਲਸ ਖਤਮ ਹੋ ਜਾਂਦਾ, ਉਦਮ ਪੈਦਾ ਹੋ ਜਾਂਦਾ। ਤੇ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਜਿਹਬਾ ਮਾਲਕ ਜੀ ਉਹ ਨਹੀਂ ਰੱਜਦੀ, ਉਹ ਕਹਿੰਦੀ ਹੈ ਕਿ ਹੋਰ ਜਪਾਂ, ਹੋਰ ਸਿਫਤ ਗਾਵਾਂ, ਹਰ ਪ੍ਰੀਤਮ ਚਿੱਤ ਲਾਏ, ਉਹ ਚੇਤੀ ਪ੍ਰੀਤਮ ਨਾਲ ਜੁੜ ਗਿਆ। ਨਾਨਕ ਨਾਵੇਂ ਕੀ ਮਨ ਭੁੱਖ ਹੈ, ਮਨ ਤ੍ਰਿਪਤੇ ਹਰ ਰਸ ਖਾਏ। ਫਿਰ ਤੇ ਮਹਾਰਾਜ ਜੀ ਕਹਿੰਦੇ ਪਾਤਸ਼ਾਹ ਜੀ ਨਾਮ ਦੀ ਭੁੱਖ ਲੱਗਦੀ ਹੈ, ਨਾਨਕ ਨਾਮੇ ਕੀ ਮਨ ਭੁੱਖ ਹੈ। ਫਿਰ ਮਨ ਨੂੰ ਫਿਰ ਹੋਰ ਫੁਰਨਿਆਂ ਦੀ ਭੁੱਖ ਨਹੀਂ ਲੱਗਦੀ। ਫਿਰ ਮਨ ਮੰਗਦਾ ਜਿਹਬਾ ਗਾਉਂਦੀ ਹੈ, ਮਨ ਚਾਹੁੰਦਾ ਕਿ ਬਾਣੀ ਪੜ੍ਹਾਂ, ਪਹਿਲੋਂ ਸਰੀਰ ਪੱਖੋਂ ਜਪਦਾ ਮਨੁੱਖ, ਫਿਰ ਮਨ ਚਾਹੁੰਦਾ ਕਿ ਮੈਂ ਬਾਣੀ ਪੜ੍ਹਾਂ, ਤੇ ਜਿਹਬਾ ਬੋਲ ਕੇ ਬਾਣੀ ਪੜ੍ਹਦੀ ਹੈ, ਮਨ ਰੱਜਦਾ ਬਾਣੀ ਸੁਣ ਕੇ। ਫਿਰ ਵੇਖੋ ਦੋਵਾਂ ਪੱਖੋਂ ਮਨੁੱਖ ਰੱਜ ਜਾਂਦਾ। ਇਹਲੋ ਸਰੀਰਕ ਤੌਰ ਤੇ ਆਪਾਂ ਮਿਹਨਤ ਕਰਦੇ ਹਾਂ, ਆਲਸ ਪੈਦਾ ਹੁੰਦਾ ਹੈ, ਮਨ ਜਿਹੜਾ ਉਹ ਲੱਗਦਾ ਨਹੀਂ, ਦੌੜਦਾ, ਕਿਉਂਕਿ ਮਨ ਜਿਹੜਾ ਪਾਪਾਂ ਦਾ ਭਰਿਆ ਹੁੰਦਾ, ਵਿਕਾਰਾਂ ਨਾਲ ਕਾਲਾ ਪਿਆ ਹੁੰਦਾ, ਸ਼ੁਭ ਵਸਤੂ ਟਿਕ ਨਹੀਂ ਸਕਦੀ। ਹਰ ਜਿਸ ਦਿਨ ਮਨ ਨੂੰ ਸਾਫ਼ ਕਰ ਦਿੰਦੇ ਉਹਦੀ ਕਮਾਈ, ਫਿਰ ਮਨ ਜਿਹੜਾ ਹੋਰ ਮੰਗਦਾ ਕਿ ਭੁੱਖ ਮੇਰੀ ਮਿੱਟੀ ਨਾ ਬਾਣੀ ਦੀ, ਤ੍ਰਿਪਤ ਬਾਣੀ ਨਾਲ ਹੀ ਹੁੰਦਾ। ਫਿਰ ਮਨ ਨਾਨਕ ਨਾਮੇ ਕੀ ਮਨ ਭੁੱਖ ਹੈ, ਮਨ ਤ੍ਰਿਪਤੇ ਹਰ ਰਸ ਖਾਏ। ਮਹਾਰਾਜ ਜੀ ਕਹਿੰਦੇ ਮਨ ਜਿਹੜਾ ਉਹ ਤ੍ਰਿਪਤੀ ਨਾਮ ਦੇ ਰਸ ਦੇ ਨਾਲ ਹੁੰਦਾ, ਮਨ ਜਿਹੜਾ ਉਹਦੀ ਭੁੱਖ ਹੀ ਨਾਮ ਦੇ ਨਾਲ ਲਹਿੰਦੀ ਹੈ। ਮਨ ਸਾਰੀ ਜ਼ਿੰਦਗੀ ਨਹੀਂ ਤ੍ਰਿਪਤ ਹੋ ਸਕਦਾ, ਜਿੰਦੇ ਜੀ ਮਨ ਨੂੰ ਅਸੀਂ ਤ੍ਰਿਪਤ ਨਹੀਂ ਕਰ ਸਕਦੇ। ਜਿੰਨਾ ਮਰਜ਼ੀ ਅਸੀਂ ਧਨ ਇਕੱਠਾ ਕਰ ਲਈਏ, ਪਦਾਰਥ ਲੈ ਲਈਏ, ਮਨ ਇੱਕ ਪਦਾਰਥ ਚਾਹੁੰਦਾ, ਇੱਛਾ ਚਾਹੁੰਦਾ, ਦੂਜੀ ਇੱਛਾ ਪੈਦਾ ਕਰਦਾ। ਤੇ ਮਹਾਰਾਜ ਜੀ ਪੂਰਨ ਵੀ ਕਰਦੇ ਹਨ, ਕਈਆਂ ਦੀਆਂ ਇੱਛਾ ਮੰਗੋ ਉਹਦੇ ਘਰ ਭੰਡਾਰੇ ਭਰੇ ਹਨ, ਪਰ ਫਿਰ ਵੀ ਮਨ ਰੱਜਦਾ ਥੋੜ੍ਹਾ। ਮਾਲਕ ਵਸਤੂਆਂ ਦਈ ਜਾਂਦਾ, ਪਰ ਮਨ ਸਾਡਾ ਫਿਰ ਵੀ ਨਹੀਂ ਰੱਜਦਾ। ਕਈ ਇੰਨੇ ਅਮੀਰ ਲੋਕ ਹਨ, ਇੰਨੇ ਸ਼ਾਹੂਕਾਰ ਹਨ, ਇੰਨੇ ਰਾਜੇ ਹਨ, ਉਹ ਵੀ ਫਿਰ ਮੰਗਦੇ ਰਹਿੰਦੇ ਹਨ ਕਿ ਅਸੀਂ ਹੋਰ ਖਾ ਲਈਏ, ਗਰੀਬਾਂ ਦਾ ਧਨ ਖੋਹ ਲਈਏ। ਕਿਤੇ ਰੱਜਦਾ ਥੋੜ੍ਹਾ ਮਨ। ਸਾਰੀ ਜ਼ਿੰਦਗੀ ਚਾਰੇ ਬ੍ਰਹਮੰਡਾ ਖੰਡਾਂ ਦਾ ਲੋਕ ਧਨ ਇਕੱਠਾ ਕਰਕੇ ਵੀ ਰੱਜਦੇ ਨਹੀਂ। ਪਹਿਲੋਂ ਆਪਾਂ ਦੇਖੀਏ, ਧਿਆਨ ਮਾਰੀਏ, ਐਸੇ ਰਾਜੇ ਚੱਕਰਵਰਤੀ ਹੋਏ ਜਿਹੜੇ ਰੱਜੇ ਨਹੀਂ ਹੈਗੇ, ਸਾਰਾ ਧਨ ਖੋਹ ਲਿਆ ਲੋਕਾਂ ਤੋਂ, ਫਿਰ ਵੀ ਭੁੱਖ ਨਹੀਂ ਉਤਰੀ। ਮਹਾਰਾਜ ਜੀ ਕਹਿੰਦੇ ਮਨ ਰੱਜ ਹੀ ਨਹੀਂ ਸਕਦਾ, ਜਿੰਦੇ ਜੀ ਮਨ ਨੂੰ ਰਜਾਈ ਨਹੀਂ ਸਕਦੇ। ਇੱਕੋ ਹੀ ਨਾਮ ਧਨ ਹੈ, ਇਹ ਪਦਾਰਥ ਨਾਮ ਜਿਹੜਾ ਮਨ ਦੀ ਭੁੱਖ ਤਾਰਦਾ, ਇਹ ਤ੍ਰਿਪਤ ਕਰ ਸਕਦਾ ਮਨ ਨੂੰ।
ਮਹਾਰਾਜ ਜੀ ਕਹਿੰਦੇ ਨਾਨਕ ਨਾਮੇ ਕੀ ਮਨ ਕੀ ਭੁੱਖ ਲਹਿ ਜਾਂਦੀ ਹੈ ਨਾਮ ਦੇ ਨਾਲ। ਨਾਮੇ ਕੀ ਮਨ ਭੁੱਖ ਹੈ। ਜਦੋਂ ਪਤਾ ਲੱਗ ਜਾਂਦਾ ਨਾ, ਅਕਲ ਆ ਜਾਂਦੀ ਹੈ ਜੀਵ ਨੂੰ, ਫਿਰ ਪਤਾ ਲੱਗ ਜਾਂਦਾ ਕਿ ਨਾਮ ਦੀ ਭੁੱਖ ਹੈ ਮਨ ਨੂੰ। ਇਹਨੇ ਨਾਮ ਨਾਲ ਹੀ ਰਜਣਾ, ਬਾਣੀ ਨਾਲ ਹੀ ਰਜਣਾ, ਤ੍ਰਿਪਤ ਹੋਣਾ, ਟਿਕਾਈ ਚ ਆਉਣਾ। ਮਨ ਤ੍ਰਿਪਤ ਹਰ ਰਸ ਖਾਏ। ਹਰੀ ਦੇ ਰਸ, ਨਾਮ ਰਸ ਨੂੰ ਖਾ ਕੇ ਇਹ ਮਨ ਟਿਕ ਜਾਂਦਾ, ਤ੍ਰਿਪਤ ਹੋ ਜਾਂਦਾ, ਇਹ ਥੱਕ ਜਾਂਦਾ, ਉਹਦੇ ਚਰਨਾਂ ਵਿੱਚ ਆ ਟਿਕ ਜਾਂਦਾ। ਇਹ ਸ਼ਬਦ ਦੇ ਵਿੱਚ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬਚਨ ਕਰਦੇ ਹਨ। ਪੌੜੀ ਅੱਗੇ ਪੌੜੀ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਸੱਚ ਸੱਚਾ ਕੁਦਰਤ ਜਾਣੀਐ ਦਿਨ ਰਾਤੀ ਜਿਨ ਬਣਾਈਆਂ। ਮਹਾਰਾਜ ਜੀ ਪੌੜੀ ਵਿੱਚ ਬਚਨ ਕਰਦੇ ਹਨ, ਕਹਿੰਦੇ ਉਹ ਸੱਚਾ ਹੈ ਕੁਦਰਤ ਦਾ ਮਾਲਕ। ਸੱਚ ਸੱਚਾ ਕੁਦਰਤ ਜਾਣੀਏ। ਮਹਾਰਾਜ ਜੀ ਕਹਿੰਦੇ ਉਹਨੂੰ ਜਾਣੀਏ, ਉਹਦਾ ਖੇਲ ਕੈਸਾ ਦੇਖੋ, ਜਿਹਨੇ ਰਾਤੀ ਦਿਨ ਰਾਤਾਂ ਬਣਾਈਆਂ ਹੋਈਆਂ ਹਨ। ਦਿਨ ਬਣਾਇਆ ਆਰਾਮ ਕਰਨ ਵਾਸਤੇ, ਰਾਤ ਬਣਾਈ ਹੈ। ਦਿਨ ਰਾਤ ਵਿੱਚ ਇਹ ਜਗਤ ਖੇਲਦਾ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਇਹ ਸ੍ਰਿਸ਼ਟੀ ਖੇਲ ਕਰਦੀ ਹੈ, ਉਹ ਮਾਲਕ ਤੱਕਦਾ ਦੇਖਦਾ। ਦਿਨ ਚੜ੍ਹਦਾ, ਰਾਤ ਆਉਂਦੀ ਹੈ, ਪਹਿਰ ਬੀਤਦੇ ਹਨ ਚਾਰ ਦਿਨ ਦੇ ਚਾਰ ਰਾਤ ਦੇ। ਤੇ ਦੇਖੋ ਉਹਨੇ ਸਾਰੀ ਕਾਰ ਬਣਾਈ ਹੋਈ ਆ ਮਨੁੱਖ ਦੀ। ਸੌਣ ਵਾਸਤੇ, ਆਰਾਮ ਕਰਨ ਵਾਸਤੇ ਰਾਤ ਬਣਾਤੀ, ਕੰਮ ਧੰਦੇ ਕਰਨ ਵਾਸਤੇ ਦਿਨ ਬਣਾਤਾ। ਉਹਨੇ ਸਭ ਕੁਝ ਆਪਣੇ ਮੁਤਾਬਕ ਹੀ ਸਭ ਕੁਝ ਬਣਾਇਆ ਹੋਇਆ। ਅਸੀਂ ਫਿਕਰ ਐਵੇਂ ਕਰਦੇ ਹਾਂ, ਵਹਿਮ ਕਰਦੇ ਹਾਂ। ਜਿਹਨੇ ਪੈਦਾ ਕਰਤਾ ਨਾ, ਸ੍ਰਿਸ਼ਟੀ ਤੇ ਭੇਜਤਾ, ਉਹਨੇ ਸਾਰਾ ਬੰਦੋਬਸਤ ਆਪ ਕੀਤਾ ਹੋਇਆ। ਜਿਨ੍ਹਾਂ ਨੇ ਡੋਰੀ ਉਹਦੇ ਤੇ ਛੱਡਤੀ ਭਗਤਾਂ ਨੇ, ਉਹ ਜਪਦੇ ਰਹੇ, ਧਿਆਉਂਦੇ ਰਹੇ, ਫਿਰ ਉਹਨਾਂ ਦੀ ਪਾਲਣਾ ਉਹ ਖੁਦ ਕਰਦਾ ਰਿਹਾ। ਸਾਨੂੰ ਵਹਿਮ ਹੁੰਦਾ ਕਿ ਅਸੀਂ ਪਾਲਦੇ ਹਾਂ ਆਪਣੇ ਆਪ ਨੂੰ, ਪਰ ਪਾਲਣਹਾਰਾ ਹਰੀ ਹੈ, ਪ੍ਰਭੂ ਹੈ। ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਬਣ ਸਕਦਾ, ਕੋਈ ਸਹਾਰਾ ਨਹੀਂ ਹੁੰਦਾ, ਉਹਦਾ ਵੀ ਉਹ ਸਹਾਰਾ ਬਣ ਜਾਂਦਾ। ਉਹਨਾਂ ਨੂੰ ਯਕੀਨ ਹੋ ਜਾਂਦਾ ਕਿ ਰੱਬ ਯਾਰ ਆਪ ਹੀ ਕਰੇਗਾ ਸਭ ਕੁਝ। ਉਹ ਰੱਬ ਤੇ ਡੋਰੀ ਸੁੱਟ ਕੇ ਬਹਿ ਜਾਂਦੇ ਹਨ, ਫਿਰ ਉਹ ਰੱਬ ਉਹਨਾਂ ਦੀ ਪਾਲਣਾ ਕਰਦਾ। ਪਰਮੇਸ਼ਰ ਸਾਡੀ ਵੀ ਭਾਵੇਂ ਉਹ ਪਾਲਣਾ ਕਰ ਰਿਹਾ, ਪਰ ਅਸੀਂ ਮੱਧ ਦੇ ਵਿੱਚ ਭੁੱਲ ਜਾਂਦੇ ਹਾਂ। ਅਸੀਂ ਸਮਝਦੇ ਹਾਂ ਕਿ ਆਪ ਆਪਣੇ ਆਪ ਨੂੰ ਪਾਲ ਰਹੇ ਹਾਂ। ਅਸੀਂ ਸੋਚਦੇ ਹਾਂ ਕਿ ਪਰਿਵਾਰ ਅਸੀਂ ਪਾਲ ਰਹੇ ਹਾਂ, ਲੋਕਾਂ ਨੂੰ ਅਸੀਂ ਚਲਾ ਰਹੇ ਹਾਂ। ਕਈ ਐਸੇ ਲੋਕ ਹਨ ਜਿਹੜੇ ਕਹਿੰਦੇ ਨੇ ਕਿ ਅਸੀਂ ਸੰਸਾਰ ਚਲਾ ਰਹੇ ਹਾਂ, ਔਰ ਸ੍ਰਿਸ਼ਟੀ ਦਾ ਮਾਲਕ ਹੈ ਜਿਹੜਾ ਚਲਾਉਣ ਹਾਰਾ ਤੇ ਉਹ ਹੈ। ਤਾਂ ਹੀ ਉਹਨੂੰ ਕਹਿੰਦੇ ਨੇ ਉਹ ਸਾਰਿਆਂ ਦਾ ਰਖਸ਼ ਹੈ, ਪਾਲਣਹਾਰ ਹੈ ਮਾਲਕ ਹਰੀ। ਇੱਥੇ ਮਹਾਰਾਜ ਜੀ ਕਹਿੰਦੇ ਉਹਦੀ ਕੁਦਰਤ ਸੱਚ ਹੈ ਹਰੀ ਦੀ, ਉਹਦੀ ਸੱਚੀ ਕੁਦਰਤ ਹੈ ਜਿਹਨੇ ਰਾਤ ਦਿਨ ਬਣਾਇਆ। ਸੋ ਸੱਚ ਸਲਾਹੀ ਸਦਾ ਸਦਾ।
ਸੱਚ ਸੱਚੇ ਕੀਆਂ ਵਡਿਆਈਆਂ। ਇਹ ਮਹਾਰਾਜ ਜੀ ਕਹਿੰਦੇ ਉਹ ਸੱਚੇ ਦੀ ਸਿਫਤ ਗਾਣੀ ਚਾਹੀਦੀ ਹੈ ਭਾਈ। ਕਹਿੰਦੇ ਸੋ ਸੱਚ ਸਲਾਹੀ ਭਾਈ, ਉਹ ਸੱਚੇ ਦੀ ਸਿਫਤ ਗਾ, ਉਹਦੀ ਸਲਾਹਨਗਾ ਕਰ, ਸਦਾ ਸਦਾ ਹਰ ਸੱਚੇ ਕੀਆਂ ਵਡਿਆਈਆਂ। ਮਹਾਰਾਜ ਕਹਿੰਦੇ ਸੱਚੇ ਦੀਆਂ ਹੀ ਵਡਿਆਈਆਂ ਹਨ। ਸਲਾਹੀ ਸੱਚ ਸਲਾਹ, ਸੱਚ ਸੱਚ ਕੀਮਤ ਕਿਨੈ ਨਾ ਪਾਈਆ। ਉਹਦੀ ਸਲਾਹ ਤੇ ਕਰ ਸਕਦੇ ਹਾਂ ਅਸੀਂ। ਸਲਾਹੀ ਸੱਚ, ਮਹਾਰਾਜ ਜੀ ਕਹਿੰਦੇ ਭਾਈ ਉਹਨੂੰ ਸਲਾਹ ਕਰ, ਸਿਫਤ ਗਾ, ਉਹ ਸੱਚਾ ਹੈ, ਉਹਦੀ ਕੀਮਤ ਨਹੀਂ ਤੂੰ ਪਾ ਸਕਦਾ। ਮਹਾਰਾਜ ਜੀ ਕਹਿੰਦੇ ਉਹਨੂੰ ਗਾ ਤੇ ਸਕਦਾ, ਉਹਦੇ ਗੁਣਾਂ ਦੀ ਸਿਫਤ ਗਾ ਸਕਦਾ, ਉਸ ਮਾਲਕ ਨੂੰ ਗਾ ਕੇ ਮਹਾਰਾਜ ਜੀ ਕਹਿੰਦੇ ਆਪਣੇ ਮਨ ਨੂੰ ਤ੍ਰਿਪਤ ਕਰ ਸਕਦਾ, ਪਰ ਜੇ ਤੂੰ ਕਹੇ ਕਿ ਉਹਨੂੰ ਗਾ ਗਾ ਕੇ ਉਹਦੀ ਕੀਮਤ ਪਾ ਲਵਾਂ, ਉਹਦਾ ਪਾਰਾਵਾਰ ਪਾ ਲਵਾਂ, ਨਹੀਂ ਪਾ ਸਕਦਾ। ਸੱਚ ਕੀਮਤ ਕਿੰਨੇ ਨਾ ਪਾਈਆਂ। ਮਹਾਰਾਜ ਜੀ ਕਹਿੰਦੇ ਕੋਈ ਨਹੀਂ ਉਹਦੀ ਕੀਮਤ ਦੇ ਸਕਦਾ, ਪਾ ਸਕਦਾ। ਜਾਂ ਮਿਲਿਆ ਪੂਰਾ ਸਤਿਗੁਰੂ ਤਾਂ ਹਾਜ਼ਰ ਨਦਰੀ ਆਈਆਂ। ਮਹਾਰਾਜ ਜੀ ਕਹਿੰਦੇ ਜਦੋਂ ਮਿਲ ਪੈਂਦਾ, ਜਾਂ ਮਿਲਿਆ ਪੂਰਾ ਸਤਿਗੁਰੂ, ਜਦੋਂ ਮਿਲ ਜਾਂਦਾ ਹੈ ਨਾ, ਪ੍ਰਾਪਤੀ ਹੋ ਜਾਂਦੀ, ਉਹ ਫਿਰ ਉਹ ਜਾਪਦਾ ਕਿ ਉਹ ਹਾਜ਼ਰ ਹੈ, ਉਹ ਨਜ਼ਰੀ ਆਉਣ ਲੱਗ ਪੈਂਦਾ, ਉਹ ਸਾਹਮਣੇ ਖੜਿਆ ਦਿਖਦਾ, ਉਹ ਹਰ ਜੀਵ ਵਿੱਚ ਉਹਦਾ ਸਰੂਪ ਨਜ਼ਰ ਆਉਂਦਾ। ਫਿਰ ਜਿਵੇਂ ਬਾਬਾ ਨਾਮਦੇਵ ਜੀ ਨੂੰ ਆਉਂਦਾ ਸੀ, ਜਿਵੇਂ ਭਾਈ ਕਨ੍ਹਈਆ ਜੀ ਨੂੰ ਆਉਂਦਾ ਸੀ, 15 ਭਗਤਾਂ ਨੂੰ ਹਾਜ਼ਰ ਨਜ਼ਰ ਆਇਆ, ਗੁਰਸਿੱਖ ਪਿਆਰਿਆਂ ਨੂੰ ਹਾਜ਼ਰ ਦਿਖਿਆ, ਫਿਰ ਐਸੀ ਅਵਸਥਾ ਬਣ ਜਾਂਦੀ। ਮਹਾਰਾਜ ਜੀ ਕਹਿੰਦੇ ਜਿਨ ਮਿਲਿਆ ਪੂਰਾ ਗੁਰੂ, ਜਿਨ੍ਹਾਂ ਨੂੰ ਉਹ ਮਿਲ ਪਿਆ, ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਗਈ, ਤਾਂ ਹਾਜ਼ਰ ਨਜ਼ਰੀ ਆਇਆ। ਮਹਾਰਾਜ ਜੀ ਕਹਿੰਦੇ ਉਹ ਹਾਜ਼ਰਾ ਹਜ਼ੂਰ ਪਰਮੇਸ਼ਰ ਪ੍ਰਭੂ ਉਹਨਾਂ ਨੂੰ ਹਾਜ਼ਰ ਦਿਖਿਆ। ਉਹ ਫਿਰ ਉਹਨਾਂ ਦਾ ਜਿਹੜਾ ਵੈਰ ਸੀ ਨਾ, ਵਿਰੋਧ, ਮਹਾਰਾਜ ਜੀ ਕਹਿੰਦੇ ਉਹ ਚੁੱਕਿਆ ਜਾਂਦਾ। ਐਸੇ ਮਨੁੱਖਾਂ ਦਾ ਫਿਰ ਵੈਰ ਵਿਰੋਧ ਨਹੀਂ ਰਹਿੰਦਾ ਕਿਸੇ ਨਾਲ, ਉਹ ਇੱਕ ਸਮ ਬਿਰਤੀ ਉਹਨਾਂ ਦੀ ਬਣ ਜਾਂਦੀ ਹੈ। ਉਹ ਹਰ ਧਰਮ, ਹਰ ਮਜ਼ਹਬ, ਹਰ ਲੋਕਾਂ ਨੂੰ ਇੱਕੋ ਜਿਹਾ ਪ੍ਰੇਮ ਕਰਦੇ ਹਨ, ਕਿਉਂਕਿ ਉਹ ਮਨੁੱਖ ਭਗਤ ਹੁੰਦਾ, ਉਹ ਜਗਿਆਸੂ ਸਤਪੁਰਸ਼ ਹੁੰਦਾ, ਜਿਹਦੇ ਵਿੱਚ ਉਹ ਹਾਜ਼ਰ ਨਜ਼ਰ ਆ ਜਾਵੇ। ਜਿਹਨੂੰ ਹਾਜ਼ਰ ਦਿਖਦਾ ਨਾ, ਉਹ ਫਿਰ ਸਮ ਬਿਰਤੀ ਰੱਖਦਾ। ਭਾਈ ਕਨ੍ਹਈਆ ਜੀ ਨੇ ਦੇਖੋ ਰੱਖੀ, ਉਹਨਾਂ ਦੀ ਸਮ ਬਿਰਤੀ ਹੋ ਗਈ, ਉਹਨਾਂ ਨੂੰ ਦੁਸ਼ਮਣਾਂ ਨੂੰ ਵੀ ਜਲ ਛਕਾਇਆ, ਮਲ੍ਹਮ ਪੱਟੀ ਕੀਤੀ। ਕਿਉਂਕਿ ਉਹ ਮਹਾਰਾਜ ਜੀ ਨੇ ਜਦੋਂ ਜਵਾਬ ਮੰਗਿਆ ਨਾ, ਸਿੰਘਾਂ ਨੇ ਜਾ ਕੇ ਸ਼ਿਕਾਇਤ ਕੀਤੀ, ਕਹਿੰਦੇ ਮਹਾਰਾਜ ਜੀ ਭਾਈ ਕਨ੍ਹਈਆ ਜੀ ਦੇਖੀਦਾ ਕਿ ਜਾ ਕੇ ਫੱਟੜਾਂ ਨੂੰ ਜਲ ਛਕਾਉਂਦੇ ਨੇ, ਮਸ਼ਕ ਚੁੱਕੀ ਹੋਈ ਆ ਮੋਢੇ ਤੇ।
ਕਹਿੰਦੇ ਮਹਾਰਾਜ ਜੀ, ਦੁਸ਼ਮਣਾਂ ਨੂੰ ਅਸੀਂ ਖਤਮ ਕਰਦੇ ਹਾਂ ਜੰਗ ਦੇ ਵਿੱਚ। ਭਾਈ ਕਨ੍ਹਈਆ ਜੀ ਜਾ ਜਾ ਕੇ ਜਲ ਪਿਆਉਂਦੇ ਹਨ, ਖਿਸਕਦੇ ਜਿਹੜੇ ਹਨ ਦੁਸ਼ਮਣ ਉਹਨਾਂ ਨੂੰ ਉਠਾ ਦਿੰਦੇ ਹਨ, ਫਿਰ ਜਿੰਦਿਆਂ ਕਰ ਦਿੰਦੇ ਹਨ। ਮਹਾਰਾਜ ਜੀ ਗੁੱਸੇ ਨਾਲ ਜਾ ਕੇ ਸਿੰਘਾਂ ਨੇ ਸ਼ਿਕਾਇਤ ਕੀਤੀ ਤੇ ਭਾਈ ਕਨ੍ਹਈਆ ਜੀ ਨੂੰ ਸਤਿਗੁਰਾਂ ਨੇ ਬੁਲਾਇਆ। ਕਹਿੰਦੇ ਕਨ੍ਹਈਆ ਜੀ, ਤੁਹਾਡੀ ਇਹ ਸ਼ਿਕਾਇਤ ਆਈ ਹੈ, ਸਿੰਘ ਕਹਿੰਦੇ ਹਨ ਤੁਸੀਂ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਹੋ। ਮਹਾਰਾਜ ਤਾਂ ਜਾਨੀ ਜਾਣ ਸੀ, ਉਹਨਾਂ ਨੇ ਭਰਮ ਕੱਟਣਾ ਸੀ ਸਿੰਘਾਂ ਦਾ। ਤੇ ਭਾਈ ਕਨ੍ਹਈਆ ਜੀ ਨੀਵੀਂ ਪਾ ਕੇ ਹੱਥ ਜੋੜਦੇ ਹਨ। ਕਹਿੰਦੇ ਮਹਾਰਾਜ ਜੀ, ਪਾਤਸ਼ਾਹ ਜੀ, ਉਹ ਜਿੱਦਣ ਦਾ ਤੁਹਾਡੇ ਨਾਲ ਮੇਲ ਬਣਿਆ, ਰਿਸ਼ਤਾ ਬਣਿਆ, ਉਦਣ ਦਾ ਕੋਈ ਵੈਰੀ ਨਜ਼ਰ ਹੀ ਨਹੀਂ ਆਉਂਦਾ, ਕੋਈ ਦੁਸ਼ਮਣ ਨਜ਼ਰ ਹੀ ਨਹੀਂ ਆਉਂਦਾ। ਮਹਾਰਾਜ ਜੀ ਨੂੰ ਕਹਿੰਦੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਮਹਾਰਾਜ ਜੀ, ਤੁਹਾਡੇ ਜਿਨ੍ਹਾਂ ਨੇ ਤੁਹਾਡੀ ਸੰਗਤ ਕੀਤੀ ਜਦੋਂ ਦੀ ਕੋਈ ਵੈਰੀ ਨਜ਼ਰ ਨਹੀਂ ਆਉਂਦਾ, ਜਦੋਂ ਦੀ ਤੁਹਾਡੇ ਨਾਲ ਬਣ ਆਈ ਹੈ ਨਾ ਮੇਰੀ, ਦੁਸ਼ਮਣ ਖਤਮ ਹੀ ਹੋ ਗਏ ਹਨ, ਵੈਰੀ ਖਤਮ ਹੀ ਹੋ ਗਏ, ਸਾਰੇ ਮਿੱਤਰ ਜਾਪਦੇ ਹਨ। ਮਹਾਰਾਜ ਜੀ ਕੀ ਕਰਾਂ, ਸਾਰਿਆਂ ਵਿੱਚ ਤੁਸੀਂ ਨਜ਼ਰ ਆ ਰਹੇ ਹੋ, ਕਿਹਨੂੰ ਜਲ ਪਿਆਵਾਂ, ਕਿਹਨੂੰ ਛੱਡਾਂ। ਸਤਿਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਭਾਈ ਸਾਹਿਬ। ਮਹਾਰਾਜ ਜੀ ਨੇ ਘੁੱਟ ਕੇ ਗਲ ਨਾਲ ਲਾ ਕੇ ਪਿਆਰ ਤਾਂ ਕੀਤਾ ਹੀ, ਉੱਥੇ ਮਲ੍ਹਮ ਪੱਟੀ ਵੀ ਫੜਾਤੀ। ਕਹਿੰਦੇ ਜਾ ਭਾਈ ਕਨ੍ਹਈਆ, ਜਿੱਥੇ ਜਲ ਛਕਾਉਂਦੇ ਹੋ ਉੱਥੇ ਮਲ੍ਹਮ ਪੱਟੀ ਵੀ ਕਰਿਆ ਕਰੋ। ਐਸੀ ਅਵਸਥਾ ਹੋਈ ਸਿੰਘਾਂ ਦੀ, ਐਸੇ ਐਸੇ ਸਿੰਘ ਹੋਏ ਮਹਾਰਾਜ ਦੇ ਜਿਨ੍ਹਾਂ ਦੀ ਸਮਬਿਰਤੀ ਹੋ ਗਈ, ਜਿਨ੍ਹਾਂ ਵਿੱਚ ਸਾਰਿਆਂ ਦੇ ਵਿੱਚ, ਇਹ ਜੀਵਾਂ ਵਿੱਚ ਹੀ ਨਹੀਂ, ਮਨੁੱਖਾਂ ਵਿੱਚ ਹੀ, ਜੀਵ ਜੰਤੂਆਂ ਵਿੱਚ ਵੀ ਉਹਨਾਂ ਨੂੰ ਰੱਬ ਨਜ਼ਰ ਆਉਂਦਾ ਹੈ। ਇਹਨਾਂ ਵਿੱਚ ਵੀ ਪਰਮੇਸ਼ਰ ਦੀ ਜੋਤ ਹੈ ਕਾਇਆਂ ਦੇ ਵਿੱਚ, ਇਹ ਸਰੀਰਾਂ ਦੇ ਵਿੱਚ ਉਹਦੀ ਜੋਤ ਹੀ ਚੱਲਦੀ ਹੈ ਨਾ, ਤਾਂ ਹੀ ਤੁਰੇ ਫਿਰਦੇ ਆ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਵੈਰ ਕਿਹਦੇ ਨਾਲ ਕਰਨਾ ਫਿਰ? ਵੈਰ ਤਾਂ ਦੁਨਿਆਵੀ ਲੋਕਾਂ ਦਾ ਜਿਹੜੇ ਚੁੱਕੀ ਫਿਰਦੇ ਹਨ ਡਾਂਗਾ ਸੋਟੇ, ਕਦੀ ਕਿਸੇ ਧਰਮ ਦੇ ਵਿੱਚ ਰਲ ਜਾਂਦੇ ਨੇ, ਕਦੀ ਕਿਸੇ ਧਰਮ ਵਿੱਚ। ਉਹ ਹਰ ਧਰਮਾਂ ਦੇ ਵੈਰੀ ਹਨ, ਇਹ ਨਹੀਂ ਕਿ ਸਿੱਖ ਧਰਮ ਦੇ ਹੀ। ਜਿਹੜੇ ਐਸੇ ਲੋਕ ਹੁੰਦੇ ਹਨ ਉਹ ਹਰ ਧਰਮ ਦੇ ਵੈਰੀ ਹੁੰਦੇ ਹਨ, ਕਦੀ ਕਿਸੇ ਪਾਸੇ ਰਲ ਗਏ, ਕਦੀ ਕਿਸੇ ਪਾਸੇ। ਤੇ ਜਿਹੜੇ ਚੰਗੇ ਹੁੰਦੇ ਹਨ ਉਹਨਾਂ ਨੂੰ ਤੰਗ ਕਰੀ ਜਾਂਦੇ ਹਨ, ਧਰਮੀ ਲੋਕਾਂ ਨੂੰ ਤੰਗ ਕਰਨਾ ਇਹ ਸ਼ੁਰੂ ਤੋਂ ਹੀ ਹੁੰਦਾ ਹੈ। ਉਹ ਧਰਮੀ ਅਧਰਮੀ ਜਿਹੜਾ ਕਈ ਵਾਰੀ ਹਾਵੀ ਹੋ ਜਾਂਦਾ, ਲੋਕ ਐਸੇ ਬਹੁਤੇ ਹੋ ਜਾਂਦੇ ਹਨ ਜਿਹੜੇ ਧਰਮੀ ਲੋਕਾਂ ਨੂੰ ਤੰਗ ਕਰਦੇ ਹਨ, ਫਿਰ ਉੱਥੇ ਗੁਰੂ ਦੇ ਡੰਡੇ ਦੀ ਮਾਰ ਪੈਂਦੀ ਹੈ, ਫਿਰ ਟਿਕ ਕੇ ਬਹਿ ਜਾਂਦੇ ਹਨ। ਸਤਿਗੁਰੂ ਦਾ ਡੰਡਾ ਕੋਈ ਆਵਾਜ਼ ਥੋੜ੍ਹਾ ਕਰਦਾ, ਹਾਏ ਨਹੀਂ ਕਰਨ ਦਿੰਦਾ। ਉਹ ਪਰਮੇਸ਼ਰ ਦਾ ਡੰਡਾ ਜਦੋਂ ਪੈਂਦਾ ਫਿਰ ਅੰਦਰੋਂ ਅੰਦਰ ਹੀ ਖਤਮ ਕਰ ਦਿੰਦਾ ਸਭ ਕੁਛ, ਤਹਿਸ ਨਹਿਸ ਹੋ ਜਾਂਦਾ, ਫਿਰ ਟਿਕ ਕੇ ਬਹਿ ਜਾਂਦੇ ਹਨ। ਉਹ ਮਾਲਕ ਦਾ ਅੱਖ ਤਾਂ ਸਾਰੇ ਤੇ ਹੈ ਨਾ, ਉਹ ਦੇਖਦਾ ਸਾਰਿਆਂ ਨੂੰ, ਤੱਕਦਾ। ਅਸੀਂ ਛੁਪਾਉਂਦੇ ਹਾਂ ਉਹਦੇ ਤੋਂ, ਪਰ ਉਹਦੇ ਕੁਛ ਛਿਪ ਨਹੀਂ ਸਕਦਾ। ਉਹ ਹਾਜ਼ਰ ਹੈ ਭਾਈ, ਹਰ ਵਿੱਚ ਦੇਖ ਰਿਹਾ, ਹਾਜ਼ਰ ਨਦਰੀ ਆਇਆ ਜਾਂ ਸੱਚ ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾ ਭੁੱਖਾਂ ਸਭ ਗਵਾਈਆ। ਆ ਸੱਚੇ ਨੂੰ ਮਾਲਕ ਦੀ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਨੇ ਆਰਾਧਨਾ ਕੀਤੀ ਸੱਚੇ ਦੀ, ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ, ਸੱਚ ਗੁਰਮੁਖ ਜਿਨੀ ਸਲਾਹਿਆ, ਜਿਨ੍ਹਾਂ ਗੁਰਮੁਖਾਂ ਨੇ ਉਹ ਸੱਚੇ ਨੂੰ ਸਲਾਹਿਆ, ਸਿਫਤ ਕੀਤੀ, ਉਹਨਾਂ ਦੀਆਂ ਸਾਰੀਆਂ ਤਿੰਨਾਂ ਭੁੱਖਾਂ ਸਭ ਗਵਾਈਆਂ, ਉਹਨਾਂ ਦੀਆਂ ਸਾਰੀਆਂ ਭੁੱਖਾਂ ਹੀ ਤਾਰਤੀਆਂ ਉਹਨੇ। ਉਹ ਤ੍ਰਿਪਤ ਹੋ ਗਏ ਮਨ ਤੇ ਤਨ ਪੱਖੋਂ, ਸਾਰੇ ਪੱਖਾਂ ਤੋਂ ਉਹਨਾਂ ਨੂੰ ਤ੍ਰਿਪਤੀ ਮਿਲ ਗਈ। ਉਹ ਦੁਨੀਆ ਦੇ ਵਿੱਚ ਵੀ ਰੱਜ ਗਏ, ਉਹਨਾਂ ਦੀ ਆਤਮਾ ਵੀ ਨਾਮ ਦੇ ਨਾਲ ਰੱਜ ਗਈ, ਜੰਮਣ ਮਰਨ ਤੋਂ ਰਹਿਤ ਹੋ ਗਈ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਆਪ ਜੀ ਸੁਮੱਤ ਬਖਸ਼ਣ, ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।